ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਦੋ ਕੰਮਾਂ ਵਾਸਤੇ, ਸੇਵਾ ਤੇ ਸਿਮਰਨ। ਉਹਦੇ ਵਾਸਤੇ ਆਪਾਂ ਨੂੰ ਇਹ ਜਨਮ ਮਿਲਿਆ। ਬਾਕੀ ਤਾਂ ਰੋਜੀ ਰੋਟੀ ਦਾ ਪਰਮੇਸ਼ਰ ਸਭ ਨੂੰ ਦੇਈ ਜਾਂਦਾ। ਇਹ ਮਨੁੱਖ ਦੇ, ਜਿਹੜਾ ਮਨੁੱਖ ਦੇ ਹਿੱਸੇ 'ਚ ਆਇਆ ਸਿਮਰਨ ਤੇ ਸੇਵਾ ਦਾ। ਹੋਰ 84 ਲੱਖ ਜਿਹੜੀ ਜੂਨ ਹੈ, ਇੱਕ ਘੱਟ 84 ਲੱਖ, ਉਹ ਸੇਵਾ ਨਹੀਂ ਕਰ ਸਕਦੇ, ਸਿਮਰਨ ਨਹੀਂ ਕਰ ਸਕਦੇ, ਮੁਖ ਗੂੰਗਾ ਹੈ।
ਵੇਲੇ ਕਰਦੇ ਆ।
ਇਸ ਕਰਕੇ ਗੁਰੂ ਸਾਹਿਬ ਕਹਿੰਦੇ, ਬਾਲ ਜਵਾਨੀ ਅਰ ਬਿਰਧ ਪੁਨ ਤੀਨ ਅਵਸਥਾ ਜਾਣ। ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਮਾਨ। ਜੇ ਭਜਨ ਨਹੀਂ ਕੀਤਾ ਤੇ ਬੰਦਗੀ ਨਹੀਂ ਕੀਤੀ, ਸਿਮਰਨ ਨਹੀਂ ਕੀਤਾ, ਤੇ ਸਾਰੇ ਬਿਰਥਾ, ਬਚਪਨ ਵੀ ਬਿਰਥਾ, ਜਵਾਨੀ ਵੀ ਬਿਰਥੀ ਆ, ਬੁਢਾਪਾ ਵੀ ਬਿਰਥਾ। ਇਸ ਕਰਕੇ ਇਸ ਜਨਮ ਦੇ ਵਿੱਚ ਆਪਾਂ ਨੇ ਗੁਰੂ ਦੀ ਸੇਵਾ ਕਰਨੀ ਹੈ, ਸਿਮਰਨ ਕਰਨਾ ਹੈ, ਤਾਂ ਕਿ ਜਿਹੜਾ 84 ਦਾ ਵੱਡਾ ਦੁੱਖ ਹੈ ਨਾ, ਵੱਡਾ ਦੁੱਖ ਜੰਮ ਮਰਨ ਦਾ, ਜੰਮ ਜੰਮ ਮਰੇ ਮਰੇ ਫਿਰ ਜੰਮੇ ਬਹੁਤ ਸਜਾਈ
ਪਿਆ ਦੇਸ ਲੰਮਾ।
ਉਹ ਕਰੋੜਾਂ ਅਰਬਾਂ ਸਾਲਾਂ ਦਾ ਲੰਬਾ ਸਫ਼ਰ ਆ। ਉਹ ਸਭ ਤੋਂ ਵੱਡਾ ਦੁੱਖ ਹੈ। ਉਹਦੇ ਵਿੱਚ ਹੁਣੇ ਐਸੇ ਜਨਮ ਵਿੱਚ ਆ ਕੇ ਬਚਿਆ ਜਾ ਸਕਦਾ। ਬਾਕੀ ਸਰੀਰਕ ਦੁੱਖ ਕਿਸੇ ਨੂੰ 100 ਸਾਲ, 50 ਸਾਲ ਮਿਲਿਆ, ਕੋਈ ਦੁੱਖ ਲੱਗ ਗਿਆ, ਕੋਈ ਬੜਾ ਦੁੱਖ ਨਹੀਂ ਹੈ। ਇਹ ਬੜਾ ਲੰਮਾ ਦੁੱਖ ਹੈ ਜਿਹੜਾ ਜੰਮਣ ਮਰਨ ਦਾ। ਇਸ ਤੋਂ ਬਚਣ ਵਾਸਤੇ ਆਪਾਂ ਨੂੰ ਸਿਮਰਨ ਕਰਨਾ ਪਊ, ਗੁਰੂ ਦੀ ਸ਼ਰਨ ਵਿੱਚ ਜਾਣਾ ਪਊ। ਗੁਰ ਕਹੇ ਸੋ ਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ।
ਗੁਰ ਕੀ ਕਰਨੀ
ਅਸੀਂ ਆਪਣੀ ਮਨ ਮਤ ਨੂੰ ਤਿਆਗਣਾ, ਗੁਰੂ ਸਾਨੂੰ ਕੀ ਕਹਿੰਦਾ ਉਹਤੇ ਅਮਲ ਕਰਨਾ। ਹੁਣ ਰੋਜ਼ ਪੜ੍ਹਾਇਆ ਜਾਂਦਾ, ਰਹਿਤ ਮਰਿਆਦਾ ਮਿਲਦੀ ਆ, ਛੋਟਾ ਜਿਹਾ ਪੰਪਲੇਟ ਵੀ ਸਾਨੂੰ ਕੀ ਕੀ ਹੁਕਮ ਆ। ਆਪਣੀ ਸਾਡੀ ਮੱਤ ਕਹਿੰਦੀ ਆ ਸੁੱਤਾ ਪਿਆ ਰਹਿ, ਠੰਡ ਆ, ਕਾਹਨੂੰ ਉੱਠਣਾ। ਲੇਕਿਨ ਗੁਰੂ ਦੀ ਮੱਤ ਕਹਿੰਦੀ ਆ ਅੰਮ੍ਰਿਤ ਵੇਲੇ ਤੜਕੇ ਉੱਠ, ਅੰਮ੍ਰਿਤ ਵੇਲੇ ਬੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਖੁੱਟੇ ਨਾਹੀ। ਜਿਹੜਾ ਅੰਮ੍ਰਿਤ ਵੇਲੇ ਦਾ ਬੀਜਿਆ ਹੋਇਆ ਨਾ, ਆਪਾਂ ਨੂੰ ਜਿਹੜਾ ਸਰੀਰ ਮਿਲਿਆ, ਇਹ ਸਰੀਰ ਨਾਮ ਦੇ ਬੀਜ ਬੀਜਣ ਦੀ ਜ਼ਮੀਨ ਹੈ। ਇਹ ਜ਼ਮੀਨ ਮਿਲੀ ਆ ਆਪਾਂ ਨੂੰ। ਜਿਹੋ ਜਿਹਾ ਬੀਜ ਇਸ ਸਰੀਰ ਦੇ ਵਿੱਚ ਤੁਸੀਂ ਬੀਜ ਲਿਆ ਨਾ, ਪਾਪ ਦਾ ਬੀਜ ਹੈ, ਉਹਦਾ ਫਲ ਵੱਢਣਾ ਪੈਂਦਾ। ਜੋ ਬੀਜੇ ਸੋ ਲੁਣੇ ਕਰਮਾ ਸਮੁੰਦਰਾ ਖੇਤ। ਕੋਈ ਨਾਮ ਦਾ ਬੀਜ ਬੀਜ ਲਿਆ, ਸੇਵਾ ਦਾ ਬੀਜ ਬੀਜ ਲਿਆ, ਤਾਂ ਉਹਦੇ ਫਲ ਜਿਹੜੇ ਉਹ ਤੁਹਾਨੂੰ ਮਿਲਣੇ ਹੀ ਮਿਲਣੇ ਆ। ਜਿਹੜਾ ਅੰਮ੍ਰਿਤ ਵੇਲੇ ਦਾ ਬੀਜਿਆ ਹੋਇਆ ਨਾਮ ਆ ਨਾ, ਸਵੇਰੇ ਉੱਠ ਸਾਝਰੇ, ਆਦਤ ਬਣਾਓ, ਇਹ ਸਰੀਰ ਨੂੰ ਜਿੱਦਾਂ ਮਰਜ਼ੀ ਲਾ ਲਓ, ਉੱਦਾਂ ਹੀ ਲੱਗ ਜਾਂਦਾ। ਜਿਹੜਾ ਅੰਮ੍ਰਿਤ ਵੇਲੇ ਅਸੀਂ 10 ਮਿੰਟ, ਅੱਧਾ ਘੰਟਾ ਗੁਰੂ ਮੰਤਰ ਬਾਣੀ ਕੋਈ ਵੀ ਪੜ੍ਹ ਲਈ, ਉਹਦਾ ਫਲ ਅਨੇਕਾਂ ਗੁਣਾ ਵੱਧ ਹੈ।
ਅਨੇਕਾਂ ਗੁਣਾ ਵਾਧਾ। ਉਹ ਅੰਮ੍ਰਿਤ ਵੇਲੇ ਨਾਮ ਦੇ ਬੀਜ ਬੀਜਣ ਦੀ ਇੱਕ ਵੇਲਾ ਹੈ, ਵਕਤ ਹੈ, ਵਕਤ। ਜਿੱਦਾਂ ਅਸੀਂ ਜ਼ਮੀਨ ਦੇ ਵਿੱਚ ਬੀਜ ਬੀਜਦੇ ਹਾਂ ਨਾ, ਧਿਆਨ ਦਿਓ, ਜੇ ਜ਼ਮੀਨ ਗਿੱਲੀ ਹੋਵੇ ਤਾਂ ਵੀ ਨਹੀਂ ਜੰਮਣਾ, ਜ਼ਮੀਨ ਸੁੱਕੀ ਦੇ ਵਿੱਚ ਬੀਜੇ ਤਾਂ ਤਾਂ ਵੀ ਨਹੀਂ ਜੰਮਣਾ। ਜਦੋਂ ਵੱਤ ਹੋਊਗੀ ਜ਼ਮੀਨ ਤੇ ਉਸ ਵਕਤ ਤੋਂ ਜੰਮਣਾ। ਇਸੇ ਤਰ੍ਹਾਂ ਜਿਹੜੇ ਨਾਮ ਦੇ ਬੀਜ ਬੀਜਣ ਦੀ ਹੁਣ ਤੁਹਾਡੀ ਅਵਸਥਾ ਹੈ ਨਾ, ਇਹ ਵੱਤ ਹੈ ਇੱਕ।
ਕਿਹੜੀ ਆ ਵੀ?
ਵੱਤ ਲੱਗੀ ਹੋਈ ਹੈ ਨਾਮ ਦੇ ਬੀਜ ਬੀਜਣ ਦੀ। ਸਤਨਾਮ ਸਿੰਘ ਤੁਹਾਨੂੰ ਰੋਜ਼ ਕਿਵੇਂ ਪਾਠ ਕਰਨਾ, ਲਗਾ ਮਾਤਰਾ ਦਾ ਉਚਾਰਨ, ਸਿਹਾਰੀ ਬਿਹਾਰੀ ਜਿਹੜੇ ਸੁਧਾਈ ਨਾਲ ਪਾਠ ਕਰਨਾ, ਇਹ ਆਪਣੇ ਆਪ ਨਹੀਂ ਆਉਂਦਾ। ਜੋ ਵੀ ਹੈ ਦੁਨਿਆਵੀ ਵੀ ਕੋਈ ਕਾਰਜ ਕਰਨਾ ਹੋਵੇ ਨਾ, ਡਰਾਈਵਰੀ ਸਿੱਖਣੀ ਹੈ, ਹੋਰ ਕਾਰਜ ਸਿੱਖਣਾ, ਤਾਂ ਉਹਦੇ ਵਾਸਤੇ ਉਸਤਾਦ ਧਾਰਨਾ ਪੈਂਦਾ। ਇਸੇ ਤਰ੍ਹਾਂ ਜੇ ਆਪਾਂ ਨਾਮ ਦੇ ਕਸ ਸਿਮਰਨ ਕਰਨਾ, ਬੰਦਗੀ ਕਰਨੀ ਆ, ਸਾਨੂੰ ਉਸਤਾਦ ਦੀ ਲੋੜ ਪੈਣੀ ਹੈ, ਕਿਸੇ ਕੋਲੋਂ ਸੰਥਿਆ ਲੈਣੀ ਪੈਂਦੀ ਹੈ। ਇੱਕ ਉਦਾਹਰਨ ਥੋੜ੍ਹੀ ਜਿਹੀ ਤੁਹਾਨੂੰ ਤਾਂ ਕਿ ਪਤਾ ਲੱਗ ਜਾਏ, ਬਿਨਾਂ ਸਾਖੀ ਤੋਂ, ਬਿਨਾਂ ਇਤਿਹਾਸ ਦੇ ਤੋਂ ਪਤਾ ਨਹੀਂ ਲੱਗਦਾ ਵੀ ਐਵੇਂ ਗੱਲਾਂ ਇਹਨਾਂ ਮਨ ਮੱਤ ਦੀਆਂ। ਮਹਾਰਾਸ਼ਟਰ ਦੇ ਵਿੱਚ ਬੰਬੇ ਦੇ ਕੋਲ ਧਵਾਨ ਪਿੰਡ ਹੈ, ਧਵਾਨ। ਉੱਥੇ ਇੱਕ ਜ਼ਿਮੀਂਦਾਰ ਦੇ ਘਰ ਦੇ ਵਿੱਚ, ਗਰੀਬ ਜ਼ਿਮੀਂਦਾਰ ਨਾਲ ਖੇਤੀਬਾੜੀ ਕਰਨ ਵਾਲਾ, ਉਹਦੇ ਘਰ ਇੱਕ ਲੜਕਾ ਪੈਦਾ ਹੋਇਆ, ਉਹਦਾ ਨਾਮ ਰੱਖਿਆ ਗਿਆ ਧੰਨਾ। ਧੰਨਾ ਉਹਦਾ ਨਾਮ ਰੱਖਿਆ ਗਿਆ। ਥੋੜ੍ਹਾ ਜਿਹਾ ਬੜਾ ਹੋਇਆ, ਮਾਂ ਬਾਪ ਨੇ ਗਊਆਂ ਮੱਝਾਂ ਦੇ ਕੇ ਚਾਰਨ ਵਾਸਤੇ ਭੇਜ ਦੇਣਾ। ਜਦ ਆਮ ਚਰਾਂਦਾਂ ਹੁੰਦੀਆਂ ਸੀਗੀਆਂ, ਡੰਗਰ ਪਸ਼ੂ ਉਹ ਚਾਰਨ ਵਾਸਤੇ ਜੰਗਲਾਂ ਵਿੱਚ ਜਾਇਆ ਕਰਦੇ ਸੀ।